ਪੱਗਾਂ ਤੁਹਾਡਾ ਤਾਜ ਨੇ। ਕਿਸੇ ਦੀ ਧੀ ਭੈਣ ਵੱਲੇ ਕੋਈ ਮਾੜਾ ਵੇਖੇ, ਆ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਦੀ ਪੁੱਤ ਮੈਂ ਖਲੋਤਾ ਹੋਇਆ, ਇਹਦੀ ਛਾਵੇਂ ਜਾ ਕੇ ਖਲੋਵਾਂਗੀ, ਮੇਰੀ ਇੱਜ਼ਤ ਨੂੰ ਕੋਈ ਖਤਰਾ ਨਹੀਂ। ਆ ਵੇਖੀ ਜਾਂਦਾ ਹੈ, ਫਿਰ ਉਹਦੀ ਪੱਗ ਬੰਨ੍ਹਣੀ ਕੋਈ ਮਾਇਨੇ ਨਹੀਂ ਰੱਖਦੀ। ਇੱਕ ਮੈਂ ਹੁਣ ਤੁਹਾਡਾ ਦੁੱਖ ਦੀ ਰਗ ਤੇ ਹੱਥ ਰੱਖ ਕੇ ਤੇ ਮਜ਼ਮੂਨ ਆਰੰਭ ਫੇਰ ਕਰਨਾ, ਮੈਨੂੰ ਚੇਤਾ ਆ ਗਿਆ। ਤੁਹਾਡੇ ਸਿਰਾਂ ਤੇ ਬੜੀਆਂ ਸੋਹਣੀਆਂ ਪੱਗਾਂ ਬੱਧੀਆਂ ਨੇ। ਕਿਸੇ ਗੁਰਮੁਖ ਪਿਆਰੇ ਨੇ ਕੇਸਰੀ ਬੱਧੀ ਹੈ, ਕਿਸੇ ਨੇ ਨੇਵੀ ਬਲੂ ਬੱਧੀ ਹੈ, ਕਿਸੇ ਨੇ ਰੋਇਲ ਬਲੂ ਬੱਧੀ ਹੈ, ਕਿਸੇ ਨੇ ਨੀਲੀ ਬੱਧੀ ਹੈ। ਇਹ ਪੱਗਾਂ ਤੁਹਾਡਾ ਤਾਜ ਨੇ, ਇਹ ਪੱਗਾਂ ਤੁਹਾਡੀ ਅਣਖ ਹੈ। ਜਦੋਂ ਬੰਦੇ ਦੇ ਕੋਲ ਤਿੰਨ ਚੀਜ਼ਾਂ ਇਕੱਠੀਆਂ ਹੋਣ ਤੇ ਪੱਗ ਉਹਦੇ ਸਿਰ ਤੇ ਤਾਜ ਕਿਵੇਂ ਬਣਦੀ ਹੈ? ਗੁਫਤਾਰ, ਰਫਤਾਰ ਤੇ ਕਿਰਦਾਰ। ਕੱਲੀ ਪੱਗ ਨਾ ਹੋਵੇ, ਥੱਲੇ ਕਿਰਦਾਰ ਵੀ ਹੋਣਾ ਚਾਹੀਦਾ। ਜੇ ਕਿਰਦਾਰ ਹੈ ਤੇ ਤੇਰੀ ਦਸਤਾਰ ਹੈ। ਜੇ ਤੂੰ ਕੱਲੀ ਪੱਗ ਬੱਧੀ, ਥੱਲੇ ਕਿਰਦਾਰ ਹੈ ਨਹੀਂ, ਤੇ ਫਿਰ ਤੇਰੀ ਪੱਗ ਵੀ ਕੋਈ ਮਾਇਨੇ ਨਹੀਂ ਰੱਖਦੀ। ਤੁਸੀਂ ਕਹੋਗੇ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ? ਸਿਰ ਤੇ ਬੱਧੀ ਹੋਵੇ ਪੱਗ, ਕਿਸੇ ਦੀ ਧੀ ਭੈਣ ਵੱਲੇ ਕੋਈ ਮਾੜਾ ਵੇਖੇ, ਉਹ ਧੀ ਭੈਣ ਤੇਰੀ ਪੱਗ ਵੇਖ ਕੇ ਤੇਰੇ ਕੋਲ ਆਣ ਕੇ ਖਲੋ ਜਾਵੇ। ਆ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਦੀ ਪੁੱਤ ਮੈਂ ਖਲੋਤਾ ਹੋਇਆ, ਇਹਦੀ ਛਾਵੇਂ ਜਾ ਕੇ ਖਲੋਵਾਂਗੀ, ਮੇਰੀ ਇੱਜ਼ਤ ਨੂੰ ਕੋਈ ਖਤਰਾ ਨਹੀਂ। ਤੇ ਜੇ ਤੂੰ ਅਗਲੀ ਦੀ ਇੱਜ਼ਤ ਬਚਾਉਂਦਿਆਂ ਬਚਾਉਂਦਿਆਂ ਬੇਸ਼ੱਕ ਤੇਰਾ ਨੁਕਸਾਨ ਹੋ ਜਾਂਦਾ, ਫਿਰ ਤੇ ਤੇਰੀ ਪੱਗ ਸਫਲੀ ਹੈ। ਤੇ ਜੇ ਕੋਈ ਕਿਸੇ ਦੀ ਚੁੰਨੀ ਨੂੰ ਹੱਥ ਪਾਉਣ ਡਿਆ, ਤੇ ਜੇ ਪੱਗ ਵਾਲਾ ਲਾਗੇ ਖਲੋਤਾ ਮੂਕ ਹੱਥ ਜੋੜ ਕੇ ਖਲੋਤਾ ਤਮਾਸ਼ਾ ਵੇਖੀ ਜਾਂਦਾ ਹੈ, ਫਿਰ ਉਹਦੀ ਪੱਗ ਬੰਨ੍ਹਣੀ ਕੋਈ ਮਾਇਨੇ ਨਹੀਂ ਰੱਖਦੀ। ਹਾਈ ਕੋਰਟ ਦੇ ਵਿੱਚ ਕੱਲ੍ਹ ਪਰਸੋਂ ਇੱਕ ਹਾਦਸਾ ਵਾਪਰਿਆ। ਇੱਕ ਵਕੀਲ ਦਮਾਲਾ ਬੰਨ੍ਹਦਾ ਸੀ, ਤੁਸੀਂ ਵੇਖੀ ਹੋਵੇਗੀ ਵੀਡੀਓ। ਇੱਕ ਵਕੀਲ ਦਮਾਲਾ ਬੰਨ੍ਹਦਾ ਹੈ, ਉਹ ਵਕੀਲ ਦੇ ਗਲ ਦੂਜੇ ਵਕੀਲ ਪੈ ਜਾਂਦੇ ਨੇ। ਉਹਨਾਂ ਦੇ ਵਿੱਚ ਦੋ ਪੱਗਾਂ ਵਾਲੇ ਵੀ ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ ਖਲੋਤੇ ਹੋਏ ਨੇ ਪਿੱਛੇ। ਉਹ ਦਮਾਲੇ ਵਾਲੇ ਵੀਰ ਦਾ ਦਮਾਲਾ ਲਾਹ ਦਿੱਤਾ ਜਾਂਦਾ ਹੈ। ਪੱਗਾਂ ਵਾਲੇ ਵਕੀਲ ਵਿਚਾਰੇ ਕੁਝ ਵੀ ਨਹੀਂ ਕਰ ਪਾਉਂਦੇ। ਉਹ ਜਿਹੜੇ ਮੋਨੇ ਨੇ, ਜਿਹੜੇ ਪਤਿਤ ਨੇ, ਉਹ ਦਮਾਲੇ ਵਾਲੇ ਦਾ ਦਮਾਲਾ ਲਾਹ ਕੇ ਉਹਦੀ ਬੇਪਤੀ ਕਰ ਦਿੰਦੇ ਨੇ। ਉਹਦੇ ਤੋਂ ਬਾਅਦ ਉਹ ਜਿਹੜਾ ਵਕੀਲ ਜਿਹਦਾ ਦਮਾਲਾ ਲੱਥਦਾ ਹੈ, ਉਹ ਗੱਡੀ ਵਿੱਚ ਬਹਿੰਦਾ, ਉਹਨੂੰ ਪੱਤਰਕਾਰ ਕੁਝ ਕੁਐਸਚਨ ਕਰਦਾ, ਕੁਝ ਸਵਾਲ ਕਰਦਾ ਹੈ। ਗਾੜੀਓਂ ਵਕੀਲ ਨੇ ਜਵਾਬ ਦਿੱਤਾ, ਦਮਾਲਾ ਓਦਣ ਬੰਨ੍ਹਾਂਗਾ ਜਿੱਦਣ ਲੱਥੇ ਹੋਏ ਦਮਾਲੇ ਦਾ ਮੈਨੂੰ ਇਨਸਾਫ ਮਿਲ ਜਾਵੇਗਾ। ਹੁਣ ਮੈਂ ਬੇਨਤੀ ਕਰਦਾ ਕਿ ਤਖਤਾਂ ਦੇ ਜਥੇਦਾਰ ਸਟੈਂਡ ਲੈਣਗੇ? ਕਿ ਤਖਤਾਂ ਦੇ ਜਥੇਦਾਰ ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਕੀ ਸਟੈਂਡ ਲੈਣਗੇ? ਸੁਪਰੀਮ ਹੈ ਸਾਡੀ ਸ਼੍ਰੋਮਣੀ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ, ਸਟੈਂਡ ਲੈਣਗੇ ਉਹਦੇ ਲੱਥੇ ਹੋਏ ਦਮਾਲੇ ਦੇ ਉੱਪਰ? ਉਹ ਦਮਾਲਾ ਹਾਈ ਕੋਰਟ ਦੇ ਵਿੱਚ ਇਕੱਲੇ ਵਕੀਲ ਦਾ ਨਹੀਂ ਲੱਥਾ, ਉਹ ਦਮਾਲਾ ਹਾਈ ਕੋਰਟ ਦੇ ਵਿੱਚ ਪੂਰੇ ਪੰਥ ਦਾ ਲਾਹਿਆ ਗਿਆ, ਪੂਰੇ ਪੰਥ ਦਾ।
ਅੱਜ ਤੁਹਾਡੇ ਜਿੱਥੇ ਕਾਨੂੰਨ ਬਣਾਏ ਜਾਂਦੇ ਨੇ, ਜਿੱਥੇ ਕਾਨੂੰਨ ਘੜੇ ਜਾਂਦੇ ਨੇ, ਜਿੱਥੇ ਕਿਹਾ ਜਾਂਦਾ ਵੀ ਕਾਨੂੰਨ ਦੇ ਰਖਵਾਲੇ ਬਹਿੰਦੇ ਨੇ, ਅੱਜ ਉੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਹਾਂ, ਉਹਨਾਂ ਦੀ ਕੋਈ ਆਪਸੀ ਗੱਲਬਾਤ ਹੋਵੇ, ਕੋਈ ਮਤਭੇਦ ਹੋਵੇ। ਇੱਕ ਨਾ ਗੀਤ ਸੀਗਾ, ਤੁਸੀਂ ਸੁਣਿਆ ਹੋਵੇਗਾ, ਸਤਿਕਾਰਯੋਗ ਖਾਲਸਾ ਜੀ, ਉਹ ਬੜੇ ਪਿਆਰੇ ਉਹਦੇ ਬੋਲ ਨੇ। ਉਹ ਕਹਿੰਦੇ ਕੋਈ ਵੀ ਗੱਲਬਾਤ ਹੋਵੇ ਪਰ ਦਸਤਾਰ ਨਹੀਂ ਕਦੇ ਕਿਸੇ ਦੀ ਲਾਹੀਦੀ। ਕੋਈ ਮਤਭੇਦ ਹੋਵੇ, ਲੜਦਿਆਂ ਲੜਦਿਆਂ ਕਿਸੇ ਦੀ ਦਸਤਾਰ ਤੇ ਕਿਸੇ ਦੇ ਦਾੜ੍ਹੇ ਨੂੰ ਹੱਥ ਨਾ ਪਾਓ। ਕਿਸੇ ਦੀ ਦਸਤਾਰ ਨੂੰ ਹੱਥ ਪਾਓਗੇ, ਉਹਦੀ ਦਸਤਾਰ ਨੂੰ ਹੱਥ ਨਹੀਂ ਪੈਂਦਾ, ਹੱਥ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਨੂੰ ਪੈਂਦਾ। ਲੜਦਿਆਂ ਲੜਦਿਆਂ ਕਿਸੇ ਦੇ ਦਾੜ੍ਹੇ ਨੂੰ ਹੱਥ ਪਾਓਗੇ, ਉਹ ਦਾੜ੍ਹੇ ਕਿਸੇ ਦੇ ਨਹੀਂ, ਉਹ ਗੁਰੂ ਕਲਗੀਧਰ ਮਹਾਰਾਜ ਦੀ ਮੋਹਰ ਨੂੰ ਹੱਥ ਪੈਂਦਾ। ਉਹ ਮੈਂ ਦੁਮਾਲਾ ਲਾਹੁਣ ਵਾਲਿਆਂ ਨੂੰ ਬੇਨਤੀ ਕਰਦਾ, ਵੀਰੋ, ਤੁਹਾਡਾ ਕੋਈ ਮਤਭੇਦ ਹੋ ਸਕਦਾ ਹੈ। ਚਲੋ ਜੇ ਤੁਸੀਂ ਗਲ ਪੈਣਾ ਸੀਗਾ, ਕਮ ਸੇ ਕਮ ਉਹਦੇ ਦਮਾਲੇ ਦੀ ਲਾਜ ਤੇ ਰੱਖ ਦਿਓ। ਅੱਵਲ ਤੇ ਗਲ ਪੈਣਾ ਤੁਹਾਡਾ ਬਣਦਾ ਹੀ ਨਹੀਂ ਸੀ, ਬਹਿ ਕੇ ਕੋਈ ਗੱਲਬਾਤ ਕਰ ਲੈਂਦੇ ਹੋ। ਹੁਣ ਮੈਂ ਕੌਮ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੌਮ ਉਹਦੇ ਲੱਥੇ ਹੋਏ ਦਮਾਲੇ ਦਾ ਮੁੱਲ ਪਾਵੇਗੀ। ਉਹਨੇ ਗੱਡੀ 'ਚ ਬੈਠੇ ਨੇ ਕਿਹਾ, ਉਦੋਂ ਤੱਕ ਸਿਰ ਤੇ ਦਮਾਲਾ ਨਹੀਂ ਬੰਨ੍ਹਣਾ ਜਦੋਂ ਤੱਕ ਮੈਨੂੰ ਲੱਥੇ ਹੋਏ ਦਮਾਲੇ ਦਾ ਇਨਸਾਫ ਨਹੀਂ ਮਿਲਦਾ। ਸਤਿਗੁਰੂ ਕਿਰਪਾ ਕਰੇ ਮਹਾਰਾਜ, ਮੇਰੀ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ, ਬੜੇ ਬੁੱਧੀਜੀਵੀ ਬੈਠੇ ਹੋ ਤੁਸੀਂ, ਕੱਲੇ ਲੰਗਰ ਛਕ ਕੇ ਆਪਾਂ ਘਰਾਂ ਨੂੰ ਨਹੀਂ ਚਲੇ ਜਾਣਾ। ਮੇਰੇ ਤੋਂ ਬਾਅਦ ਜਦੋਂ ਤੁਸੀਂ ਗੱਫਾ ਪਾਣੀ ਛਕ ਕੇ ਘਰਾਂ ਨੂੰ ਗਏ, ਇੱਕ ਵਾਰੀ ਘਰੇ ਜਾ ਕੇ ਇਕਾਂਤ ਵਿੱਚ ਬਹਿ ਕੇ ਸੋਚਿਓ ਸਹੀ, ਅੱਜ ਤੁਹਾਡਾ ਕਿਰਦਾਰ ਕਿੱਥੇ ਤੁਰਿਆ ਜਾ ਰਿਹਾ। ਇੱਕ ਵਾਰੀ ਬਹਿ ਕੇ ਸੋਚਣ ਦਾ ਯਤਨ ਕਰਿਓ। ਅੱਜ ਬਾਰ-ਬਾਰ ਕਦੇ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਗੰਦੀਆਂ ਮੰਦੀਆਂ ਰੀਲਾਂ ਬਣਾਈਆਂ ਜਾਂਦੀਆਂ ਨੇ, ਕਦੇ ਕੋਈ ਬੀਬੀ ਦਰਬਾਰ ਸਾਹਿਬ ਆਣ ਕੇ ਪੁੱਠੇ ਸਿੱਧੇ ਪੋਚ ਬਣਾ ਦਿੰਦੀ ਹੈ, ਕਦੇ ਕੋਈ ਬੰਦਾ ਤੁਹਾਡੇ ਵਰਗੀ ਪੱਗ ਬੰਨ੍ਹ ਕੇ ਤੁਹਾਡੀ ਨਕਲ ਕਰਦਾ ਤੇ ਛੇੜਨ ਦਾ ਯਤਨ ਕਰਦਾ ਹੈ। ਕੋਈ ਬੰਦਾ ਸੋਸ਼ਲ ਮੀਡੀਆ ਤੇ ਹਰਿਮੰਦਰ ਸਾਹਿਬ ਦੀ ਬਿਲਡਿੰਗ ਨੂੰ ਡਿੱਗਦਿਆਂ ਵਿਖਾਉਂਦਾ ਹੈ। ਅੱਜ ਇਹ ਕਿਉਂ ਹੋ ਰਿਹਾ? ਪਤਾ ਕਿਉਂ ਹੋ ਰਿਹਾ? ਬੰਦਾ ਮਰ ਗਿਆ ਕਿ ਹੈਗਾ, ਪਰਿਵਾਰ ਨੂੰ ਵਿਸ਼ਵਾਸ ਨਹੀਂ ਹੁੰਦਾ, ਡਾਕਟਰ ਨੂੰ ਸੱਦੀਦਾ ਹੈ। ਡਾਕਟਰ ਨੂੰ ਕਹਿੰਦਾ ਵੀ ਵੇਖੋ ਬੰਦਾ ਮਰ ਗਿਆ ਕਿ ਹੈਗਾ, ਉਹਦੀ ਨਬਜ਼ ਵੇਖ ਕੇ ਵੇਂਹਦਾ ਵੀ ਇਹਦੀ ਨਬਜ਼ ਚੱਲਦੀ ਹੈ ਕਿ ਨਹੀਂ ਚੱਲਦੀ। ਉਹਦੇ ਦਿਲ ਦੀ ਧੜਕਣ ਚੈੱਕ ਕਰਦਾ ਵੀ ਬੰਦੇ ਦੀ ਦਿਲ ਦੀ ਧੜਕਣ ਚੱਲਦੀ ਹੈ ਕਿ ਨਹੀਂ ਚੱਲਦੀ। ਫਿਰ ਡਾਕਟਰ ਕਹਿ ਦਿੰਦਾ, ਨਹੀਂ, ਇਹ ਬੰਦਾ ਡੈੱਡ ਹੋ ਚੁੱਕਾ ਹੈ। ਉਹ ਬਾਰ-ਬਾਰ ਤੁਹਾਨੂੰ ਛੇੜ ਕੇ ਵੇਂਹਦੇ ਨੇ ਵੀ ਇਹ ਕੌਮ ਮਰ ਗਈ ਹੈ ਕਿ ਹੈਗੀ ਹੈ, ਇਹ ਕੌਮ ਕਿੰਨੇ ਕੁ ਪਰਸੈਂਟੇਜ ਜਿਉਂਦੀ ਹੈ, ਇਹ ਕੌਮ ਕਿੰਨੇ ਕੁ ਸਾਲ ਹੋਰ ਕੱਢੇਗੀ। ਉਹ ਬਾਰ-ਬਾਰ ਤੁਹਾਡੇ ਤੇ, ਸਤਿਕਾਰਯੋਗ ਖਾਲਸਾ ਜੀ, ਇਹ ਵਰਤ ਕੇ ਵੇਂਹਦੇ ਨੇ, ਬਾਰ-ਬਾਰ ਤੁਹਾਨੂੰ ਛੇੜ ਕੇ ਵੇਂਹਦੇ ਨੇ, ਬਾਰ-ਬਾਰ ਤੁਹਾਨੂੰ ਚੈਲੰਜ ਕਰਦੇ ਨੇ ਵੀ ਇਹ ਕੌਮ ਕਿੰਨੇ ਪਰਸੈਂਟ ਰਹਿ ਗਈ ਹੈ ਤੇ ਕਿੰਨੇ ਪਰਸੈਂਟ ਮਰ ਚੁੱਕੀ। ਇਸ ਕਰਕੇ ਮੈਂ ਤੁਹਾਡੀ ਖਿਦਮਤ ਵਿੱਚ ਬੇਨਤੀ ਕਰਦਾ, ਆਪਾਂ ਕੱਲਾ ਜ਼ੋਰ ਲੰਗਰਾਂ ਤੇ ਨਹੀਂ ਦੇਣਾ ਵੀ ਗਵਾਂਢੀਆਂ ਨੇ ਸਮਾਗਮ ਮਨਾਇਆ, ਉਹਨਾਂ ਨੇ ਤਿੰਨ ਸਬਜ਼ੀਆਂ ਬਣਾਈਆਂ, ਹਰੀਆਂ ਤੇ ਪੀਲੀਆਂ ਦੋ ਰੰਗ ਦੀਆਂ ਜਲੇਬੀਆਂ ਪਾਈਆਂ, ਸਾਰੀ ਦਿਹਾੜੀ ਰੋਹ ਦਾ ਲੰਗਰ ਚੱਲਿਆ, ਚੱਲਿਆ ਹੋਵੇਗਾ। ਸਮਾਗਮ ਤੋਂ ਬਾਅਦ ਸੋਚਣ ਦਾ ਯਤਨ ਕਰੀਏ ਅਸੀਂ ਆਊਟਪੁੱਟ ਕੀ ਕੱਢੀ। ਸਮਾਗਮ ਤੋਂ ਬਾਅਦ ਸੋਚਣ ਦਾ ਯਤਨ ਕਰੀਏ ਕਿ ਅਸੀਂ ਕੌਮੀ ਘਰ ਦੀ ਖਾਤਰ ਕੁਝ ਕੀਤਾ।
ਅਸੀਂ ਬਾਬਾ ਦਲੇਰ ਸਿੰਘ ਜੀ ਦਾ ਪਾਵਨ ਸਮਾਗਮ ਮਨਾ ਰਹੇ ਹਾਂ, ਕੀ ਕਰ ਸਕਦੇ ਹਾਂ? ਹੁਣ ਮਨ ਵਿੱਚ ਇਹ ਖਿਆਲ ਹੈ, ਅਸੀਂ ਕੀ ਕਰ ਸਕਦੇ ਹਾਂ? ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦਾ ਵੀ ਮੈਂ ਕੀ ਕਰ ਸਕਦਾ ਭਾਊ, ਉਹਦੇ ਚਰਨਾਂ ਵਿੱਚ ਚੜਾਵਾ ਬੜਾ ਚੜਦਾ ਸੀ ਗੁਰੂ ਕਲਗੀਧਰ ਮਹਾਰਾਜ ਦੇ। ਮਹਾਰਾਜ ਤੇ ਇੱਕ ਵਾਰੀ ਕਹਿੰਦੇ ਸੀ ਤੇ ਭੈਣਾਂ ਕਾਂਟੇ ਵਾਲੀਆਂ ਲਾਹ ਕੇ ਮਹਾਰਾਜ ਦੇ ਚਰਨਾਂ 'ਚ ਰੱਖ ਦਿੰਦੀਆਂ ਸੀ। ਚੜਾਵਾ ਬਹੁਤ। ਮਹਾਰਾਜ ਚਾਹੁੰਦੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਸੋਨੇ ਦੇ ਮਹੱਲ ਬਣਾ ਕੇ ਵਿੱਚ ਆਪ ਵੀ ਐਸ਼ ਲੈਂਦੇ ਤੇ ਆਪਣੇ ਚੌਂ ਪੁੱਤਰਾਂ ਨੂੰ ਵੀ ਐਸ਼ ਦਵਾ ਸਕਦੇ ਸੀ। ਪਰ ਗੁਰੂ ਕਲਗੀਧਰ ਨੇ ਇਹ ਨਹੀਂ ਕਿਹਾ ਮੈਨੂੰ ਕੀ ਲੱਗੇ। ਜੇ ਮਹਾਰਾਜ ਕਹਿੰਦੇ ਮੈਨੂੰ ਕੀ ਲੱਗੇ, ਨਾ ਤੁਹਾਡੇ ਪਿੰਡ ਵਿੱਚ ਨਿਸ਼ਾਨ ਸਾਹਿਬ ਝੂਲਦਾ, ਨਾ ਮੇਰੇ ਲਾਲੂ ਘੁੰਮਣ ਵਿੱਚ ਝੂਲਦਾ, ਨਾ ਤੁਹਾਡੇ ਪਿੰਡ ਵਿੱਚ ਗੁਰਦੁਆਰਾ ਹੁੰਦਾ ਤੇ ਨਾ ਮੇਰੇ ਪਿੰਡ ਲਾਲੂ ਘੁੰਮਣ ਵਿੱਚ ਗੁਰਦੁਆਰਾ ਹੁੰਦਾ। ਸਤਿਗੁਰੂ ਨੇ ਸਾਰੇ ਪੁੱਤ ਕੁਰਬਾਨ ਕਰਕੇ ਦੱਸਿਆ, ਜ਼ਿੰਦਗੀ 'ਚ ਕਦੇ ਨਾ ਕਿਹੋ ਮੈਨੂੰ ਕੀ ਲੱਗੇ, ਕੁਝ ਨਾ ਕੁਝ ਵੀ ਸਮਾਜ ਵਾਸਤੇ ਕਰ ਸਕਦੇ ਹੋ ਤੇ ਜ਼ਰੂਰ ਕਰਿਓ। ਇੱਥੇ ਕਰੋੜਾਂ ਲੋਕ ਮਰ ਗਏ ਨੇ, ਕਰੋੜਾਂ ਲੋਕ ਮਰੇ ਜਾਂਦੇ ਨੇ। ਇਹੋ ਜਿਹਾ ਕੰਮ ਕਰਕੇ ਜਾਇਓ ਦੁਨੀਆ ਤੋਂ, ਮਰਨ ਤੋਂ ਬਾਅਦ ਦੁਨੀਆ ਦੇ ਲੋਕ ਯਾਦ ਕਰਨ, ਵਾਕਿਆ ਕੋਈ ਮਰਦ ਧਰਤੀ ਤੇ ਜੰਮਿਆ ਸੀਗਾ। ਇਹ ਬੇਨਤੀ ਹੈ ਤੁਹਾਡੀ ਖਿਦਮਤ ਵਿੱਚ। ਇੱਕ ਵਾਰੀ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਧਿਆਨ ਲੈ ਕੇ ਚੱਲੋ ਇਤਿਹਾਸ ਦੇ ਪੱਤਰਿਆਂ। ਸਿੱਖ ਰਾਜ ਕਿਵੇਂ ਗਿਆ ਦੇ ਵਿੱਚੋਂ ਮੈਂ ਤੁਹਾਡੀ ਖਿਦਮਤ ਵਿੱਚ ਪੱਤਰਾ ਖੋਲ੍ਹਣਾ ਹੈ। ਅਸੀਂ ਬਰਬਾਦ ਕਿਵੇਂ ਹੋਏ, ਇਹ ਵੀ ਨਹੀਂ ਮੈਂ ਕਹਿੰਦਾ ਵੀ ਤੁਸੀਂ ਇਹ ਪ੍ਰਸੰਗ ਕਦੇ ਸੁਣਿਆ ਨਹੀਂ, ਪਰ 90% ਇਹ ਪ੍ਰਸੰਗ ਤੁਸਾਂ ਨੇ ਨਹੀਂ ਸੁਣਿਆ ਹੋਵੇਗਾ ਤੇ ਨਾ ਸ਼ਾਇਦ ਬਹੁਤ ਘੱਟ ਪੜ੍ਹਿਆ ਹੋਵੇਗਾ ਤੁਸੀਂ। ਹੁਣ ਸਿੱਖ ਰਾਜ ਕਿਵੇਂ ਗਿਆ, ਕਦੋਂ ਗਿਆ, ਤੇ ਤੁਹਾਡਾ ਇੱਕ ਘੜਿਆ ਘੜਾਇਆ ਜਵਾਬ ਹੈ, ਜਦੋਂ ਪੰਥ ਵਿੱਚ ਗਦਾਰੀ ਆ ਗਈ। ਗਦਾਰੀ। ਸਰਦਾਰ ਨਹੀਂ ਕਦੇ ਮਰਦਾ ਜੇ ਸਰਦਾਰ ਨੂੰ ਗਦਾਰ ਨਾ ਮਾਰੇ। ਸਰਦਾਰ ਕਦੇ ਨਹੀਂ ਮਰਦਾ ਜੇ ਸਰਦਾਰ ਨੂੰ ਗਦਾਰੀ ਨਾ ਮਾਰੇ। ਸਾਡੀ ਕੌਮ ਮਰਨ ਵਾਲੀ ਥੋੜੀ ਹੈ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਕੱਲਾ ਸਰਕਾਰਾਂ ਨੇ ਨਹੀਂ ਪਹੁੰਚਾਇਆ, ਕਿਤੇ ਨਾ ਕਿਤੇ ਸਾਡੇ ਆਪਣਿਆਂ ਦਾ ਯੋਗਦਾਨ ਵੀ ਹੈ। ਭਾਈ ਅੰਮ੍ਰਿਤਪਾਲ ਸਿੰਘ ਕੱਲਾ ਸਰਕਾਰਾਂ ਨੇ ਥੋੜਾ ਡਿਬਰੂਗੜ੍ਹ ਪਹੁੰਚਾਇਆ। ਉਦੋਂ ਸਾਡੇ ਆਪਣੇ ਨੀਲੀਆਂ ਪੀਲੀਆਂ ਵਾਲੇ ਕਹਿੰਦੇ ਸੀਗੇ, ਸਾਨੂੰ 15 ਦਿਨ ਦੇ ਦਿਓ, ਭਾਈ ਅੰਮ੍ਰਿਤਪਾਲ ਸਿੰਘ ਦੱਥੇ ਵਾਂਗੂ ਠੋਕ ਕੇ ਰੱਖ ਦਿਆਂਗੇ। ਵੀਡੀਓ ਕੱਢ ਲਓ, ਸੋਸ਼ਲ ਮੀਡੀਆ ਤੇ ਸਾਰਾ ਕੁਝ ਪਿਆ, ਸੁਣ ਲਓ। ਕਹਿੰਦੇ ਇਹ ਕਿ ਨਹੀਂ ਕਹਿੰਦੇ? ਉਹ ਕਹਿੰਦੇ ਇਹ ਮੁੰਡਾ ਦੁਬਾਰਾ ਆਤੰਕਵਾਦ ਫੈਲਾਵੇਗਾ ਪੰਜਾਬ ਵਿੱਚ, ਇਹਨੂੰ ਛੇਤੀ ਤੋਂ ਛੇਤੀ ਕੰਟਰੋਲ ਕਰਨਾ ਚਾਹੀਦਾ, ਨਹੀਂ ਤੇ ਪੰਜਾਬ ਦੀ ਜਵਾਨੀ ਦੁਬਾਰਾ ਮਰਵਾਵੇਗਾ। ਉਹ ਤੇ ਪੰਜਾਬ ਦੀ ਜਵਾਨੀ ਬਚਾਉਣ ਡਿਆ ਸੀਗਾ। ਆ ਕੱਲ ਦੀ ਗੱਲ, ਇੱਕ ਮਾਂ ਦਾ ਪੁੱਤ ਓਵਰਡੋਜ਼ ਲੈ ਕੇ ਨਸ਼ੇ ਦੀ ਮਰ ਗਿਆ। ਉਹ ਕਹਿੰਦੀ ਮੈਂ ਅੰਤਮ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਵੇਚਣ ਵਾਲੇ ਬੰਦੇ ਨਾ ਫੜੇ। SHO ਗਾੜੀ ਪਤਾ ਕੀ ਕਹਿਣ ਡਿਆ? ਬੀਬੀ ਦੱਸੋ ਹਾਂ ਭਲਾ ਕੌਣ ਵੇਚਦਾ ਆ? ਬੀਬੀ ਤੇ ਮਰਵਾ ਹਾਂ ਨਸ਼ਈਆਂ ਕੋਲੋਂ। ਕੰਮ ਪੁਲਿਸ ਵਾਲਿਆਂ ਦਾ ਵੇਖਣਾ ਵੀ ਕੌਣ ਵੇਚਦਾ ਤੇ ਕੌਣ ਵਿਕਾਉਣ ਡਿਆ। ਉਹ ਗਾਂਹ ਪਿੰਡਾਂ 'ਚ ਜੇ ਮੇਰੇ ਵਰਗਾ ਕੋਈ ਕਹਿ ਦਿੰਦਾ ਨਾ ਸਾਡੇ ਪਿੰਡ ਵੇਚਦਾ ਜੀ, ਦੱਸੋ ਕੌਣ ਵੇਚਦਾ, ਅਸੀਂ ਰੇਡ ਮਾਰਾਂਗੇ। ਜਦੋਂ ਮੇਰੇ ਵਰਗਾ ਦੱਸਣ ਜਾਂਦਾ, ਉਦੋਂ 60% ਪਿੰਡ ਨਾਲ ਦੁਸ਼ਮਣੀ ਪੈਂਦੀ ਹੈ।
ਇਹ ਫੇਰ ਪਾਸੇ, ਇਹਨਾਂ ਨੂੰ ਇਹ ਇੱਕ ਤੇ ਫੜਾਂਗੇ ਸਮੈਕ। ਮੁੜ ਕੇ ਜਦੋਂ ਜਿਹੜਾ ਦੱਸੇਗਾ, ਜਿਹਦੀ ਦੱਸੇਗਾ, ਉਹਨਾਂ ਦੀ ਆਪਸ ਵਿੱਚ ਖੜਕੂ, ਫੇਰ ਚੱਲੂ ਗੋਲੀ, ਫੇਰ ਦੋਵੇਂ ਪਾਰਟੀਆਂ ਆਉਣਗੀਆਂ ਥਾਣੇ ਤੇ ਉਹਨੂੰ ਵੀ ਛਿੱਲਾਂਗੇ ਤੇ ਦੂਜੇ ਨੂੰ ਵੀ ਛਿੱਲਾਂਗੇ। ਇਹ ਦੋਹੀਂ ਦੋਹੀਂ ਹੱਥੀਂ ਲੱਡੂ ਰੱਖਣ ਡਏ ਅਗਲੇ। ਅਸੀਂ ਸਿਆਣੇ ਕਦੋਂ ਬਣਨਾ ਭਾਈ? ਤੋ ਸਨਮਾਨਯੋਗ ਖਾਲਸਾ ਜੀ, ਸਿੱਖ ਰਾਜ ਓਦਣ ਗਿਆ ਜਿੱਦਣ ਇਹੋ ਕੁਝ ਹੀ ਮਨ ਵਿੱਚ ਆ ਗਿਆ ਵੀ ਮੈਨੂੰ ਕੀ ਲੱਗੇ, ਓਦਣ ਸਿੱਖ ਰਾਜ ਜਾਂਦਾ ਰਿਹਾ ਫਿਰ ਸਾਡਾ। ਉਹ ਰਾਜ ਭਾਗ ਭੈਣੋ, ਦੁਨੀਆ ਦਾ ਕੋਈ ਰਾਜਾ ਨਹੀਂ। ਨੋਟ ਕਰਿਓ ਤੁਸੀਂ ਬੜੇ ਧਿਆਨ ਨਾਲ ਮੇਰੀਆਂ ਮਾਤਾਵਾਂ ਭੈਣਾਂ, ਬੜੇ ਸਰੋਤੇ ਦਾ ਇੱਕ ਮਿੰਟ 'ਚ ਪਤਾ ਲੱਗ ਜਾਂਦਾ ਵੀ ਸਰੋਤਾ ਸੁਣਦਾ ਕਿ ਨਹੀਂ ਸੁਣਦਾ। ਸਰੋਤੇ ਭਾਵੇਂ ਪੰਜ ਬੈਠੇ ਹੋਣ, ਵਕਤੇ ਨੂੰ ਆਨੰਦ ਉਦੋਂ ਆਉਂਦਾ ਜਦੋਂ ਸਰੋਤਾ ਇਹ ਟਿਕ ਟਿਕੀ ਲਾ ਕੇ ਸੁਣਦਾ। ਦੁਨੀਆ ਤੇ ਕੋਈ ਰਾਜਾ ਨਹੀਂ, ਅਜੇ ਤੱਕ ਮੈਂ ਨਹੀਂ ਪੜ੍ਹਿਆ, ਜੇ ਤੁਸੀਂ ਪੜ੍ਹਿਆ ਹੋਵੇ ਤੇ ਮੇਰੇ ਗਿਆਨ 'ਚ ਵਾਧਾ ਕਰ ਦਿਓ। ਦੁਨੀਆ ਦਾ ਕੋਈ ਰਾਜਾ ਨਹੀਂ ਜਿਹਦੇ ਡੌਲੇ ਤੇ 26 ਕਰੋੜ ਰੁਪਈਏ ਦਾ ਕੋਹੇ ਨੂਰ ਹੀਰਾ ਬੱਝਾ ਹੋਵੇ। ਮੈਨੂੰ ਅਜੇ ਤੱਕ ਕੋਈ ਰਾਜਾ ਨਹੀਂ ਲੱਭਾ। ਉਹ ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਦੇ ਸੱਜੇ ਡੌਲੇ ਤੇ 26 ਕਰੋੜ ਰੁਪਈਏ ਦਾ ਕੋਹੇ ਨੂਰ ਹੀਰਾ ਬੱਝਦਾ ਸੀ, 26 ਕਰੋੜ ਰੁਪਈਏ ਦਾ। ਉਹ ਰਾਜਾ ਜਿਹਦਾ 1,45,000 ਮਰੱਬਾ ਮੀਲ ਰਾਜ ਭਾਗ ਜਿੱਦਣ ਸੁਰਗਵਾਸ ਹੋਇਆ, ਓਦਣ 80 ਕਰੋੜ ਰੁਪਈਏ ਦੇ ਹੀਰੇ ਜਵਾਹਰਾਤ ਖਜ਼ਾਨੇ ਵਿੱਚ ਸਨ, 8 ਕਰੋੜ ਰੁਪਈਆ ਨਕਦ ਖਜ਼ਾਨੇ ਵਿੱਚ ਪਿਆ ਸੀ। ਗਦਾਰਾਂ ਨੇ ਗਦਾਰੀ ਦਾ ਕਰਕੇ ਸ਼ੇਰੇ ਪੰਜਾਬ ਦਾ ਇੱਕ ਇੱਕ ਪੁੱਤ ਚੁਣ ਕੇ ਮਾਰ ਦਿੱਤਾ ਗਿਆ। ਫਿਰ ਉਹ ਅੰਗਰੇਜ਼ ਜਿਨ੍ਹਾਂ ਨੇ 1809 ਵਿੱਚ ਸ਼ੇਰੇ ਪੰਜਾਬ ਨਾਲ ਹੱਥ ਮਿਲਾਇਆ ਤੇ ਸਤਲੁਜ ਤੋਂ ਪਾਰ ਜਿਹੜੇ 84 ਪਿੰਡ ਸ਼ੇਰੇ ਪੰਜਾਬ ਦੇ ਸਨ, ਅੰਗਰੇਜ਼ਾਂ ਨੇ ਆਖਿਆ, ਮਹਾਰਾਜਾ ਸਾਹਿਬ, ਉਧਰ ਤੁਹਾਨੂੰ ਫੌਜ ਰੱਖਣ ਦੀ ਲੋੜ ਕੋਈ ਨਹੀਂ, ਤੁਹਾਡੇ ਪਿੰਡਾਂ ਦੀ ਰਾਖੀ ਕਰੇਗਾ ਅੰਗਰੇਜ਼ ਤੇ ਸਾਲ ਬਾਅਦ ਤੁਹਾਨੂੰ ਮੁਆਮਲਾ ਤੁਹਾਡੇ ਲਾਹੌਰ ਪਹੁੰਚਾਇਆ ਕਰਾਂਗੇ। ਸਭ ਤੋਂ ਪਹਿਲੋਂ ਗਦਾਰੀ ਕੀਤੀ ਰਾਜਾ ਪਹਾੜਾ ਸਿੰਘ ਨੇ ਮੁੱਦਕੀ ਵਾਲੇ ਪਾਸੇ। ਉਹਨੇ ਅੰਗਰੇਜ਼ਾਂ ਨਾਲ ਹੱਥ ਸੁੱਟਿਆ। ਉਹਨੇ ਆਖਿਆ, ਸਿੱਖ ਰਾਜ ਢੱਠੀ ਦੇ ਕੰਢੇ ਤੇ, ਸਿੱਖ ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਵਿੱਚ ਗਦਾਰੀਆਂ ਵੱਧ ਰਹੀਆਂ ਸਨ। ਤੁਸੀਂ ਅੱਜ ਭਈਆਂ ਨੂੰ ਰੋਣ ਡੇ ਜੇ, 2025 ਚ ਭਈਆਂ ਨੂੰ ਰੋਣ ਡੇ ਜੇ। ਭਈਏ ਤੇ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਹੀ ਆ ਗਏ ਸੀ। ਲਾਲ ਸਿੰਘ ਤੇ ਤੇਜਾ ਸਿੰਘ ਕਿੱਥੋਂ ਦੇ ਸਨ? ਯੂਪੀ ਦੇ। ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਆਏ। ਉਹਨਾਂ ਨੇ ਅੰਦਰ ਖਾਤੇ ਅੰਗਰੇਜ਼ਾਂ ਦੇ ਨਾਲ ਗੰਢ ਧੁੱਪ ਕੀਤੀ। ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਚਿੱਠੀ ਪੱਤਰ ਕੀਤਾ। ਇਹ ਗੱਲ ਕਹੀ ਗਈ ਲਾਰਡ ਹਾਰਡਿੰਗ ਨੂੰ ਕਿ ਅਸੀਂ ਵਾਅਦਾ ਕਰਦੇ ਹਾਂ, ਤੁਹਾਨੂੰ ਪੰਜਾਬ ਦਾ ਰਾਜ ਭਾਗ ਲੈ ਕੇ ਦਵਾਂਗੇ, ਉਹਦੇ ਤੋਂ ਬਾਅਦ ਸਾਨੂੰ ਦੱਸੋ ਕੀ ਦਿੰਦੇ ਹੋ। ਅੰਗਰੇਜ਼ਾਂ ਨੇ ਆਖਿਆ, ਇੱਕ ਵਜ਼ੀਰ ਬਣਾ ਦਿਆਂਗੇ, ਦੂਜਾ ਸੈਨਾਪਤੀ, ਪ੍ਰਧਾਨ ਸੈਨਾਪਤੀ ਬਣਾ ਦਿਆਂਗੇ। ਇਹਨਾਂ ਨੇ ਆਖਿਆ, ਜੀ ਠੀਕ ਹੈ। ਹੁਣ ਤੀਜਾ ਬੰਦਾ ਰਲਿਆ ਸਤਲੁਜ ਤੋਂ ਪਾਰ ਰਾਜਾ ਪਹਾੜਾ ਸਿੰਘ ਅੰਗਰੇਜ਼ਾਂ ਨਾਲ।
ਹੁਣ ਮਹਾਰਾਣੀ ਜਿੰਦ ਕੌਰ ਵਿਚਾਰੀ ਦੋ ਬੰਦਿਆਂ ਨੂੰ ਰੋਕਦੀ ਰਹੀ ਵੀ ਨਾ ਲੜਿਓ, ਸਾਡਾ ਘਰ ਪਾਟਾ, ਨਾ ਲੜਿਓ। ਇੱਕ ਪੁੱਤ ਦੇ ਪੰਜ ਪੁੱਤ ਹੋਣ, ਇੱਕ ਪਿਓ ਦੇ ਪੰਜ ਪੁੱਤ ਹੋਣ ਨਾ ਬੁਰਜਾਂ ਜਿੱਡੇ, ਸਵਾ ਸਵਾ ਗੱਜ ਚੌੜੀਆਂ ਛਾਤੀਆਂ ਹੋਣ, ਤੇ ਪਿੰਡ ਸੋਚ ਸਮਝ ਕੇ ਗਲ ਪੈਂਦਾ ਵੀ ਬਾਪੂ ਦੇ ਪੰਜ ਪੁੱਤ ਆ, 6-6 ਫੁੱਟ ਲੰਬੇ ਕੱਦ ਆ, ਸਵਾ ਸਵਾ ਗਜ ਚੌੜੀਆਂ ਛਾਤੀਆਂ। ਤੇ ਜੇ ਬਾਪੂ ਦੇ ਪੰਜੇ ਪੁੱਤ ਆਪਸ ਵਿੱਚ ਜਾਣ ਪਾਟ, ਕੋਈ ਮਰੇ ਦੇ ਨਾ ਜਾਵੇ, ਕੋਈ ਜੰਮੇ ਦੇ ਨਾ ਜਾਵੇ, ਉਦਣ ਸਾਰਾ ਪਿੰਡ ਗਲ ਪੈ ਜਾਂਦਾ, ਸਾਰਾ ਪਿੰਡ ਜਣੇ ਖਣੇ ਕੋਲੋਂ ਛਿੱਤਰ ਖਾਂਦੇ ਮੁੜ ਕੇ। ਜਿਹੜੀ ਕੌਮ ਵਿੱਚ ਏਕਾ ਹੋਵੇ, ਕੋਈ ਨਹੀਂ ਗਲ।